ਕੀ ਹਾਲ ਵੀਰ ਦੇ?
ਵਧੀਆ।
ਅਸੀਂ ਸਕੂਲੋਂ ਘੁੰਮਦੇ ਘੁੰਮਦੇ ਵੀਰ ਦੇ ਘਰੇ ਆਏ ਤੇ ਆਣ ਕੇ ਵੇਖਿਆ ਤੇ ਇੱਧਰ ਦੇਖੋ। ਆਹ ਕਿਹਦੀ ਬਣਾਉਣਾ? ਸਿੱਧੂ ਮੂਸੇ ਵਾਲੇ ਦੀ? ਪਹਿਲਾਂ ਵੀ ਇਹਨੇ ਬੜੀਆਂ ਵਧੀਆ ਵਧੀਆ ਬਣਾਈਆਂ ਉਧਰ ਹੋਏ।
ਐਵੇਂ ਤੇਰੇ ਬਾਅਦ ਕਿੱਦਾਂ ਗੇਮ ਆਈ ਦੀ ਇਹ? ਤੈਨੂੰ ਕਿਹਨੇ ਚਾਹੀਦਾ ਸਹੀ ਆ, ਪਹਿਲਾਂ ਹੀ ਹੈਗੀ ਆ।
ਆਪੇ ਪਹਿਲਾਂ ਤਾਂ ਹੀ ਕਰਦਾ ਹੁੰਦਾ।
ਆਹ ਜੇ ਕਲਾਕਾਰ।
ਮੇਰੀ ਬਣਾਈ ਦੇ ਫਿਰ ਤੈਨੂੰ ਵੇਖਦਾ ਆ।
ਬਣਾ ਦੇ ਯਾਰ ਸਾਡੀਆਂ ਫੋਟੋਆਂ ਵੀ ਭਾਜੀ। ਬਣਾ ਦੋਗੇ? ਆਹ ਕਲਰ ਵਾਲੀ ਬਣਾਉਂਦੇ ਆ ਗੁਰੂ ਗੋਬਿੰਦ ਸਿੰਘ ਜੀ ਦੀ।
ਉਹ ਸਾਡੇ ਫੋਨ ਤੇ।
ਆਹ ਵੇਖ ਕਿੰਨੀ ਗੁਰੂਆ, ਕਿੰਨੀ ਕਲਾਕਾਰੀ ਕੀਤੀ ਇਹ 'ਚ।
ਆਹੋ।
ਇਹ 'ਚ ਵੀ।
ਅਭੀ ਕਿੰਨੇ ਟਾਈਮ 'ਚ ਫੋਟੋ ਤਿਆਰ ਕਰ ਦਿੰਦਾ ਇੱਕ? ਕਿੰਨੇ ਟਾਈਮ 'ਚ ਬਣਾ ਲੈਂਦਾ ਫੋਟੋ ਕਿ ਰੋਜ਼ ਲੱਗ ਲੱਗ ਕੇ ਬਣਾਉਣਾ?
ਸਕੂਲੇ ਸਕਾਲੇ ਜਾਣਾ ਹੋਵੇ ਤੇ ਫਿਰ ਲੱਗ ਜਾਂਦੇ 3-4 ਦਿਨ।
ਅੱਛਾ।
ਉਸ ਤਰ੍ਹਾਂ 2 ਦਿਨਾਂ 'ਚ ਫੋਟੋ ਬਣਾ ਦਿੰਦਾ ਨਾ। Very good. ਤੂੰ ਵੀਡੀਓ ਬਣਾਈ ਜਾਂਦਾ ਮੇਰੀ।
ਤੇਰੀ ਨਹੀਂ ਵੀਡੀਓ ਬਣਾਈ, ਪੰਗੂ ਆਉਂਦੇ ਆ।
ਆਹ ਜੀ ਮਿੱਤਰੋ, ਇਹਦੇ ਸਾਰਾ ਕੁਝ ਪੈਨਸਲਾਂ, ਪੈਨ ਪੁੰਨ, ਸਾਰਾ ਕੁਝ, ਰਬੜਾਂ ਰੁਬੜਾਂ। ਤੇ ਆ ਇੱਕ ਇਤੋਂ ਪੈਨਸਲ ਆ ਕਿ ਰਬੜ ਆ?
ਰੇਜ਼ਰ।
ਰੇਜ਼ਰ ਆ।
ਆਵੇ ਅਗਲੇ ਬੰਨੇ।
Electronic razor ਵੇਖਿਓ।
ਇਹ ਵੀ ਕਿੱਥੋਂ ਲੈ ਗਿਆ? ਸ਼ਹਿਰੋਂ ਮਿਲਦੀ?
ਨਹੀਂ, ਇਹ ਆਨਲਾਈਨ ਮੰਗਾਈ।
ਆਨਲਾਈਨ।
ਕਰੇਗਾ ਤੂੰ ਕੋ ਹੈ?
ਕਰੇਗਾ ਨਾ ਕੱਢੇਗਾ ਤੂੰ।
ਕਰੇਗਾ, ਸਹੀ ਗੱਲ ਗੁਰੂਆ। ਨਹੀਂ, ਮੈਨੂੰ ਇਹ ਹੈਰਾਨੀ ਹੁੰਦੀ ਆ ਵੀ ਇੱਧਰ ਵੇਖ ਗੁਰੂਆ, ਵੀ ਤੇਰੀ ਉਮਰ ਕਿੰਨੀ?
ਮੇਰੀ 15 ਸਾਲ।
15 ਸਾਲਾਂ ਦੀ ਉਮਰ ਦੇ ਵਿੱਚ ਕਿੱਡੀ ਕਲਾਕਾਰੀ ਕਰਤੀ, ਵੇਖ ਲਾ। ਤਗੜੀ ਗੱਲ ਕਿ ਨਹੀਂ?
ਬਹੁਤ ਜ਼ਿਆਦਾ ਤਗੜੀ ਗੱਲ ਵੀ ਇਹ।
ਤੁਸੀਂ 22 ਸਾਲ ਦੀ ਉਮਰ 'ਚ ਹੋ ਕੇ ਕੀ ਕੀਤਾ?
ਕੁਝ ਨਹੀਂ ਕੀਤਾ ਵਿੱਚ।
ਤੇ ਇਹਨੇ 15 ਸਾਲਾਂ ਦੀ ਉਮਰ ਦੇ ਵਿੱਚ ਵੇਖ ਲਓ ਕਿੰਨੀ ਤਰੱਕੀ ਕਰ ਲਈ ਵੀਰ ਨੇ।
ਸਹੀ ਗੱਲ।
YouTube ਦੇ ਉੱਤੇ ਵੀਰ ਦਾ ਪੇਜ ਆ ਭੁੱਲਰ ਆਰਟਸ, ਮੈਂ
ਫੋਲੋ ਕਰੋ।
ਹਰਪ੍ਰੀਤ ਭੁੱਲਰ ਆਰਟਸ।
ਹਰਪ੍ਰੀਤ ਭੁੱਲਰ ਆਰਟਸ। ਤੇ ਵੀਰ ਨੂੰ ਸਬਸਕ੍ਰਾਈਬ ਕਰੋ, ਲਾਈਕ ਮਾਰੋ, ਕਮੈਂਟ ਮਾਰੋ, ਸ਼ੇਅਰ ਕਰੋ, ਜੋ ਤੁਹਾਡਾ ਦਿਲ ਕਰਦਾ ਕਰੋ, ਪਰ ਕੁਛ ਨਾ ਕੁਛ ਐਪਰੀਸ਼ੀਏਟ ਕਰੋ, ਕਿਉਂਕਿ ਵੀਰ ਦੀ ਬਹੁਤ ਮਿਹਨਤ ਲੱਗਦੀ ਆ।
ਫੋਲੋ ਕਰੋ ਵੀਰ ਨੂੰ। ਜੋ ਮਰਜ਼ੀ ਕਰੋ।
ਵੇਖ ਲਓ ਭਾਵੇਂ ਤੁਹਾਡੇ ਸਾਹਮਣੇ ਹੀ ਆ। ਲਓ ਜੀ, ਹੁਣ ਇਹ ਰਿਸ਼ਤੇਦਾਰ ਆਪਣੇ ਚੱਲੇ ਆ ਤੇ ਇੱਕ ਖੁਸ਼ਖਬਰੀ ਹੋ ਰਿਹਾ ਵੀ ਉਧਰ ਦੇਖੋ, ਟਾਈਲਾਂ ਲੱਗਣ ਲੱਗੀਆਂ ਸਾਡੀ ਗਲੀ 'ਚ। ਸਾਰਿਆਂ ਦਾ ਵਲੌਗ ਬਣਾ ਦੇਣਾ ਪੁੱਤ। ਚਲੋ ਠੀਕ ਆ, ਓਕੇ ਬਾਏ।
ਚੰਗਾ ਵਧੀਆ।
ਆਂਦਾ ਆਂਦੀ ਮਾਸੀ ਨਹੀਂ ਆਉਂਦੀ।
ਚਲੋ ਆ ਵੇਖੋ ਮੇਰਾ ਗੋਟਾ, ਆ ਵੇਖੋ ਮੇਰਾ ਗੋਟਾ।
ਉਹ ਭਰਾਵਾ ਬਾਬੇ।
ਚੰਗਾ ਵੀਰ ਜੀ। ਨਹੀਂ ਨਹੀਂ, ਚੰਗਾ, ਓਕੇ ਬਾਏ, ਸਤਿ ਸ੍ਰੀ ਅਕਾਲ, ਬਾਏ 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 ਬਾਏ।
Okay bye.
ਆਹ ਗਲੀ ਦੇ ਵਿੱਚ ਲੱਗਣ ਲਈ ਆ ਗਈਆਂ ਇਹ ਟਾਈਲਾਂ।
ਹਾਂਜੀ।
ਇੱਧਰ ਵੀਡੀਓ ਬਣਾਉਣ ਡਿਆ ਮੈਂ। ਖੁਸ਼ੀ ਬੜੀ ਸਾਨੂੰ ਵੀ ਆ ਟਾਈਲਾਂ ਲੱਗਣ ਲਈ ਆ ਗਈਆਂ।
ਠੀਕ ਹੈ।
ਇਹ ਯਾਦ ਹੀ ਰਹਿ ਜਾਣੀ ਹੈ ਨਾ ਵੀ ਕਿਸੇ ਨੇ ਟਾਈਲਾਂ ਲਵਾ ਕੇ ਦਿੱਤੀਆਂ ਉਹ ਵੀ ਫ੍ਰੀ 'ਚ।
ਇਹ ਤਾਂ ਗੱਲ ਬਿਲਕੁਲ ਸਹੀ।
ਹਨਾ ਜੀ। ਲਓ ਮਿੱਤਰੋ, ਫ੍ਰੀ 'ਚ ਟਾਈਲਾਂ ਲੱਗਣ ਲੱਗੀਆਂ ਸਾਡੀ ਗਲੀ 'ਚ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਤੇ ਭਾ ਹੁਣਾਂ ਨੂੰ ਚਾਹ ਪਿਆਉਂਦੇ ਆ।
ਆਪਾਂ ਵੋਟਾਂ ਨਹੀਂ ਪਾਈਆਂ।
ਆਹੋ, ਤੇ ਵੋਟਾਂ ਨਾਲੇ ਫ੍ਰੀ 'ਚ ਕਿਉਂ ਆਹੋ ਵੋਟਾਂ ਪਾਈਆਂ ਸੀ।
ਦਾਦੇ ਨੇ ਫ੍ਰੀ ਚ ਰੱਖੀਆਂ ਏ। ਆਹੋ।
ਪਹਿਲਾਂ ਮੈਨੂੰ ਇਹ ਦੱਸ ਵੀ ਮੈਨੂੰ ਵੇਖ ਕੇ ਰੋਣੀ ਕਿਉਂ ਨਹੀਂ ਹੈ? ਨਹੀਂ ਨਹੀਂ, ਆਵੇ ਚੱਲ ਆਏ, ਤੈਨੂੰ ਕੂੜਾ ਦਿਖਾਵਾਂ। ਆਹ ਕੂੜਾ, ਉਹ ਭੱਜ ਗਿਆ ਈ ਓਏ। ਉਹ ਤੇਰਾ ਭਲਾ, ਕਿੱਥੇ ਭੱਜ ਗਿਆ ਉਹ? ਵੇਖਿਆ ਕੂੜੇ ਨੂੰ? ਵਾਹ। ਚੱਲ ਜਾ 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 ਭੱਜ ਜਾ ਜਾ ਭੱਜ। ਤੇ ਟੌਫੀ ਖਾਣ ਲਈ ਆ ਗਈ ਆ, ਉਦਾਂ ਨਹੀਂ ਤੂੰ ਆਉਂਦੀ ਹੈ। ਖੜਿਆ, ਤੈਨੂੰ ਮੈਂ ਦੱਸਦਾ ਕਿੱਧਰ ਨੂੰ, ਕਿੱਧਰ ਨੂੰ।
ਰਵਾਉਂਦਾ ਕਾਹਤੋਂ ਸਾਨੂੰ?
ਓਏ ਉਹ ਜਾਣ ਕੇ ਵੇਖ ਲਓ, ਉਧਰੇ ਲੋ, ਉਧਰੇ ਲੋ, ਟੌਫੀ ਲੈਣ ਕੇ ਆਈ ਆ।
ਕੁਛ ਨਹੀਂ ਕਹਿੰਦਾ, ਆ ਜਾ।
ਚੱਲ।
ਫੜ ਲਾ ਸਰਬੀਰ।
ਕੁਛ ਨਹੀਂ ਆਂਦਾ ਪੁੱਤ, ਕੁਛ ਨਹੀਂ ਕਹਿੰਦੇ।
ਚੱਲ। ਹੁਣ ਮੈਨੂੰ ਘਰਦਿਆਂ ਨੇ ਕਿਹਾ ਵਾ ਵੀ ਆਹ ਜਿਹੜਾ ਬਦਲ ਦੇ, ਤੇ ਆਹ ਵੇਖੋ ਕਿੱਡਾ ਮੰਦਾ ਹਾਲ ਹੋਇਆ ਪਿਆ ਵਾ। ਲਓ ਜੀ, ਆਪਣੇ ਫਿਲਟਰ ਲੱਗ ਚੁੱਕੇ ਆ ਤੇ ਵਾਹਵਾ ਦਿਨ ਹੋ ਗਏ ਸੀ, ਮੰਮੀ ਕਹਿੰਦਾ ਸੀ ਵੀ ਚੇਂਜ ਕਰਦੇ, ਚੇਂਜ ਕਰਦੇ, ਚੇਂਜ ਨਹੀਂ ਹੁੰਦਾ, ਤੇ ਅੱਜ ਮੇਰਾ ਲੱਗ ਗਿਆ ਟਾਈਮ ਤੇ ਅੱਜ ਫਿਰ ਮੈਂ ਚੇਂਜ ਕਰਤੇ। ਮੰਮੀ ਆ ਨਿਕਲੇ ਜੀ।
ਇੰਨਾ ਗੰਦਾ, ਇੰਨਾ ਗੰਦਾ ਪਾਣੀ ਪੀਂਦੇ।
ਤੇ ਹੋਰ।
ਸਿਆਲ ਕਰਕੇ ਸਰ ਗਿਆ।
ਗਰਮੀਆਂ ਹੁੰਦੀਆਂ ਨਾ, ਫਿਰ ਨਹੀਂ ਸਰਨਾ। ਸਤਿ ਸ਼੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਬੱਚਿਓ? ਵੇਖਿਆ ਕਿੱਡੇ ਸਿਆਣੇ ਬੱਚੇ ਸਾਡੀ ਗਲੀ ਦੇ, ਸਤਿ ਸ੍ਰੀ ਅਕਾਲ ਬੁਲਾਉਂਦੇ। ਹੁਣ ਇਹਨਾਂ ਨੂੰ ਮੈਂ ਸੂਟ ਕਰਾਤਾ ਹੂੰ, ਇਹਨਾਂ ਨੂੰ ਮੈਂ ਸੂਟਣ ਚੱਲਿਆ ਵਾਂ। ਇੱਥੇ ਲੱਗ ਗਈ।
ਇਹ ਚਲੋ ਜੀ। ਲਓ ਜੀ, ਵੀਰ ਨੇ ਆਣ ਕੇ ਇੱਕ ਨਵਾਂ ਹੀ ਕੰਮ ਦੱਸਤਾ ਵਾ।
ਚਲੋ ਤੁਹਾਨੂੰ ਨਵਾਂ ਕੰਮ ਦੀ ਸਟਾਰਟਿੰਗ ਕਰੀਏ।
ਕਹਿੰਦਾ ਵਾ ਵੀ ਮੇਰੇ ਨਾਲ ਚੱਲ ਤੇ ਅੰਮ੍ਰਿਤਸਰ ਜਾ ਕੇ ਆਉਣਾ। ਚਲੋ ਚੱਲ ਜਾਂਦੇ ਅੰਮ੍ਰਿਤਸਰ, ਪਰ ਵੀਰ ਕਹਿੰਦਾ ਵਾ ਵੀ ਆਪਾਂ ਮੋਟਰਸਾਈਕਲ ਤੇ ਜਾ ਕੇ ਆਉਣਾ।
ਕੁੱਤੇ ਕੰਮ
ਠੰਡ ਬੜੀ ਆ ਤੇ ਮੂੰਹ ਮਾਲ ਲਪੇਟ ਲਈਏ।
ਲਪੇਟੋ, ਜਲਦੀ ਕਰੋ ਫਿਰ, ਆਉਣ ਵਾਲੇ ਬਣਾਂਗੇ ਟਾਈਮ ਨਾਲ।
ਕਿੱਡੇ ਨਾਲ ਟੌਰ ਨਾਲ ਕਹਿਣ ਦਿਆ ਸੀ ਵਿੱਚ।
ਨਹੀਂ ਤੇ ਮੈਨੂੰ ਬੱਸੇ ਲਾਇਆ, ਮੈਂ ਤੇ ਜਾਣਾ ਹੀ।
ਚੱਲੇ ਫਿਰ ਅੰਮੀ ਅਸੀਂ ਅੰਮ੍ਰਿਤਸਰ ਹੋ ਕੇ ਆਏ। ਚਲੋ ਬੇਟਾ, ਓਕੇ।
Okay, bye bye.
ਲਓ ਜੀ, ਅਸੀਂ ਪਹੁੰਚ ਗਏ ਆ ਵੀਰ ਦੀ ਸਮਾਨ ਲੈਣ ਵਾਲੀ ਜਗ੍ਹਾ ਤੇ। ਫੁੱਲ ਹੀ ਭਜਾਇਆ ਮੋਟਰਸਾਈਕਲ, ਵੇਖ ਲਓ, ਦਿਨ ਆ ਦਿਨੇ ਦਿਨੇ ਦਾ ਆਇਆ ਵੀਰ।
ਜੀ ਜੀ, 386 ਹੈ ਵੀਰ ਭਾਈ ਜੀ। ਇਹਦਾ 300 ਕਿੰਨਾ ਗਿਆ ਯਾਰ ਬਾਣਾ?
ਮੈਨੂੰ ਟਿਕਾਣਾ ਪਤਾ ਲੱਗ ਗਿਆ ਵਾ, ਮੈਨੂੰ ਟਿਕਾਣਾ ਤੇਰਾ ਪਤਾ ਲੱਗ ਗਿਆ। ਲਓ ਜੀ, ਵੀਰ ਆਪਦੀ ਦੁਕਾਨ ਲਈ ਜੁੱਤੀਆਂ ਲੈਣ ਡਿਆ ਜੀ।
ਇੱਕ ਵੈਰਾਈਟੀ ਹੋਣੀ, ਉਹ ਵਿਖਾ ਦਿਓ।
ਇੰਨੀਆਂ ਤੇ ਵੀਰ ਹੋਣਾਂ ਨੇ ਦੱਸਤੀਆਂ, ਹੁਣ ਪਸੰਦ ਕਰ ਲੈ ਕੋਈ।
ਇਹ ਲੱਗੂਗਾ ਟਾਈਮ ਹਜੇ।
ਆਹ ਤੇ ਵਧੀਆ ਲੱਗਣ ਡਈ ਮੈਨੂੰ।
ਲਾਈਨਿੰਗ ਦੀ ਪਲੇਨ।
ਵੀਰ ਮੈਨੂੰ ਕਿੱਧਰ ਕਿੱਧਰ ਲਈ ਫਿਰਨ ਡਿਆ ਵਾ। ਉਹ ਚੱਲੀਏ ਭਰਾ, ਕਿੱਥੇ ਹੋਰ ਤਾਂ ਜਾਣਾ ਜੀ।
ਕੁੱਟਣਾ ਤੈਨੂੰ ਉੱਤੇ, ਆ ਜਾ। ਆ ਜਾ, ਆ ਜਾ।
ਵੀਰ ਵਿਖਾ ਦਿਓ ਇਹਨੂੰ ਵਧੀਆ ਜੀਆਂ, ਘਲਾ ਦਿਓ ਸਾਨੂੰ, ਅਸੀਂ ਬੜੀ ਦੂਰ ਜਾਣਾ ਜੀ। ਵੀਰ ਜੀ, ਗੁੱਸਾ ਕੱਸਾ ਕੀਤਾ ਜੀ? ਵਿਖਾ ਦਿਓ ਇਹਨੂੰ ਵੀਰ ਨੂੰ ਵਧੀਆ ਜੀ।
ਨਹੀਂ ਨਹੀਂ।
ਸਾਊ ਸਾਈ ਹੋ ਗਿਆ ਜੀ। ਵਾਹਵਾ ਵੱਡਾ ਬਾਜ਼ਾਰ ਬਣਿਆ ਹੈ, ਵੇਖੋ, ਇੱਥੋਂ ਬੜਾ ਕੁਝ ਮਿਲਦਾ ਜੀ। ਲਓ ਜੀ, ਵੀਰ ਮੈਨੂੰ ਲੈ ਕੇ ਆਇਆ ਭੀੜ ਭੜੱਕੇ ਦੇ ਵਿੱਚ ਖਵਾਉਣ ਪਿਆਉਣ। ਨਹੀਂ ਨਹੀਂ, ਮੈਂ ਡੋਸਾ ਨਹੀਂ ਖਾਣਾ ਬਸ। Thank.
ਇੱਕ ਡੋਸਾ ਵੀ ਹੋ ਜੇ।
ਚੱਲ ਕਰਾ ਲਾ, ਕਹਿ ਦੇ ਕਹਿ ਦੇ।
ਵੀਰ ਹਟਣ ਨਹੀਂ ਦਿਆ। ਚੱਲ ਭਰਾਵਾ ਹੁਣ ਚੱਲੀਏ ਘਰੇ।
ਕਿੱਥੇ? ਘਰੇ ਕੀ ਕਰਨਾ?
ਚੱਲ ਚੱਲੀਏ, ਬਹਿ ਮਗਰ। ਚਲੋ ਜੀ ਘਰੇ ਚੱਲੀਏ ਹੁਣ। ਲਓ ਜੀ, ਖਾ ਪੀ ਕੇ ਅਸੀਂ ਅੰਮ੍ਰਿਤਸਰੋਂ ਆ ਗਏ ਆ ਤੇ ਵੀਰ ਨੇ ਸਮਾਨ ਜਿਹਾ ਬੁੱਕ ਕਰਾਉਣਾ ਸੀ, ਉਹ ਵੀ ਕਰਾ ਲਿਆ। ਤੇ ਅੱਗੇ ਕੁਛ ਨਹੀਂ, ਬਸ ਅਸੀਂ ਥੱਕ ਗਏ ਆ, ਮੋਟਰਸਾਈਕਲ ਤੇ ਆਏ ਆ, ਭਜਾਈ ਲਿਆਏ ਮਿੰਟੋ ਮਿੰਟ ਵੀ ਹਨੇਰਾ ਹੋ ਗਿਆ, ਕੋਈ ਲੁੱਟ ਖੋਹ ਨਾ ਹੋ ਜੇ।
ਤੇ ਅੱਗੇ ਬਾਏ ਬਾਏ ਟਾਟਾ।
ਤੇ ਇਹੀ ਆਪਣਾ ਅੱਜ ਦਾ ਵਲੌਗ, ਚੰਗਾ ਲੱਗਾ ਤੇ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਲਿਓ। ਚੰਗਾ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ।
ਓਕੇ, bye bye.
ਤੂੰ ਵੀ ਕਹਿ ਬਾਏ ਬਾਏ।